ਲਓ, ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ, ਮੌਸਮ ਸਾਫ਼ ਬਿਲਕੁਲ, ਤਾਰੇ ਚਮਕਦੇ ਨੇ ਐਨ ਵਧੀਆ, ਮੌਸਮ ਸਾਫ਼ ਆ। ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਬਚਾਅ ਰਹਿ ਗਿਆ ਬਰਸਾਤ ਤੋਂ, ਕਿਰਪਾ ਰਹਿ ਗਈ। ਕਈ ਏਰੀਆ ਦੇ ਵਿੱਚ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਆਪਣੇ ਬਚਾਅ ਰਹਿ ਗਿਆ। ਆਹ ਦੇਖੋ, ਆਹ ਬੇਲਾਂ ਦੇ ਪੱਤੇ ਕਿਵੇਂ ਚਮਕਦੇ ਨੇ। ਚੱਲਿਆ ਹੁਣ ਉੱਧਰ ਨੂੰ, ਬਾਹਰਲੇ ਵਿਹੜੇ ਨੂੰ, ਜੋ ਡੇਲੀ ਵਾਲੇ ਰੂਟੀਨ ਵਾਲੇ ਕੰਮ ਕਾਰ ਨੇ। ਪਾਈਏ ਵਰਦੀ, ਜੁੱਤੀ ਸਪੈਸ਼ਲ ਇਹ ਡੰਗਰਾਂ ਵਾਲੀ। ਚੱਲਿਆ ਹੁਣ। ਲਓ ਜੀ, ਚੱਲਿਆ ਬਾਹਰਲੇ ਵਿਹੜੇ ਨੂੰ। ਕੱਲ੍ਹ ਯਾਰ ਮੇਰੀ ਬਾਜੀ ਪੈ ਗਈ ਸਵੇਰੇ ਸਵੇਰੇ ਇਸ ਟਾਈਮ, ਜਦ ਉੱਧਰਲੇ ਵਿਹੜੇ ਚ ਨੂੰ ਜਾਂਦਾ ਸੀ, ਕਣੀਆਂ ਪੈਂਦੀਆਂ ਸੀ। ਦਿਖਾਉਣਾ ਤੁਹਾਨੂੰ ਕਿੱਥੇ ਪਈ ਬਾਜੀ। ਵੀਡੀਓ 'ਚ ਵੀ ਆਇਆ ਹੋਇਆ ਯਾਰ, ਇਹਦੇ 'ਚ ਪਤਾ ਨਹੀਂ ਲੱਗਦਾ। ਇੱਥੇ ਇੱਥੇ ਪੈਦਲ ਕਿਆ ਗੱਲ। ਹੋ ਜੋ ਖੜੇ ਹੋ ਓਏ। ਉਹ ਬੱਚਾ ਦੇਖੀ ਕਿਵੇਂ ਰੱਸੇ ਚੜ ਜਿਆ ਪਿਆ। ਉਹ ਦੇਖੀ ਯਾਰ। ਚਲੋ ਵੀ ਚਲੋ, ਆਜੋ ਬਾਹਰ ਓਏ। ਲਓ ਵੀ ਸਾਡਾ ਯੂਕੇ ਵਾਲਾ ਆ ਗਿਆ ਅੱਜ, ਦੋ ਸਵਾ ਦੋ ਸਾਲ ਬਾਅਦ ਆ ਗਿਆ ਸਾਡਾ ਯੂਕੇ ਵਾਲਾ। ਅੱਛਾ, ਜੋਗੀ ਸੀ ਗਿਆ ਹੋਇਆ। ਹਮ।
ਸਤਿ ਸ਼੍ਰੀ ਅਕਾਲ।
ਲਓ ਜੀ, ਮੋਟਰ ਤੇ ਪਹੁੰਚ ਗਏ। ਸਵੇਰ ਦਾ ਟਾਈਮ, ਗਾਡੀ ਪੇ ਤੇ ਹਲਕੀ ਜਿਹੀ ਧੁੰਦ ਜੀ ਸੀਗੀ, ਹਲਕੀ ਹਲਕੀ ਜੀ। ਹੁਣ ਤਾਂ ਸੂਰਜ ਨਿਕਲ ਆਇਆ, ਪਰ ਸਾਫ਼ ਹੋ ਚੱਲਿਆ ਮੌਸਮ, ਬਹੁਤ ਵਧੀਆ ਮੌਸਮ ਹੋ ਗਿਆ। ਕਿਰਪਾ ਰਹਿ ਗਈ ਪਰਮਾਤਮਾ ਦੀ, ਫਸਲਾਂ ਤੇ ਬਚਾ ਰਹਿ ਗਿਆ, ਪਰ ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਰਮਾਤਮਾ ਕਿਰਪਾ ਕਰ, ਜੱਟਾਂ ਦੀਆਂ ਹੁਣ ਫਸਲਾਂ ਸਿਰੇ ਆਈਆਂ ਹੋਈਆਂ ਨੇ। ਕਿ ਜੀਰੀ ਨੇ ਵੀ ਐਡਾ ਕੋਈ ਖਾਸ ਨਹੀਂ ਸੀ, ਜੀਰੀ ਨੇ ਵੀ ਧੋਖਾ ਦਿੱਤਾ। ਬਾਬਾ ਕਣਕ ਦਾ ਸਿਰੇ ਲੱਗ ਜਾਵੇ ਵਧੀਆ ਤਰੀਕੇ ਨਾਲ, ਕਿਰਪਾ ਰੱਖ ਮੇਰੇ ਮਾਲਕਾ ਸਾਰਿਆਂ ਤੇ। ਹੂੰ ਲਓ ਚਲੀਏ ਪਿੰਡ ਨੂੰ, ਚੱਲ ਪਿਆ ਕਿਹੜੀਆਂ ਗੱਡੀਆਂ ਸਾਡੀਆਂ। ਹਜੇ ਤਾਂ ਬਾਬੇ ਦੀ ਕਿਰਪਾ ਨਾਲ ਕਿਤੇ ਨਹੀਂ ਹੋਈ ਮਾੜੀ ਮੋਟੀ ਵੀ ਟੇਢੀ ਵਿੰਗੀ, ਹਜੇ ਤੱਕ ਤਾਂ ਸਹੀ ਖੜੀ ਆ। ਆਹ ਦੇ ਲਾ, ਪਾਣੀ ਲੱਗੇ ਤੇ ਨਿਕਲੇ ਸੀ ਆਹ ਦਾਣੇ ਲਾਗੇ ਨਿਸਰ ਨੇ ਵੀ।
ਬਰਾਬਰ ਹੋ ਗਈ ਲੱਗਦੀਆਂ ਤਾਂ ਕੋਈ ਨਹੀਂ।
ਹੂੰ ਹਾਂ ਹਾਂ, ਇਹ ਪਾਣੀ ਲੱਗੇ ਤੇ ਨਿਕਲੇ ਸੀ ਪਰਾਲੀ ਜੀ ਦੇ ਵਿੱਚੋਂ।
ਨਾ ਸਿੱਟੀ ਦੀ ਕਣਕ ਆ,
ਹੂੰ
ਜਿਹੜੀ ਕਣਕ ਸਿੱਟੀ ਦੁਬਾਰਾ ਉਹ ਹੋ ਗਈ ਆ। ਕਣਕ ਹੋ ਸਾਰੇ ਸਿੱਟੇ ਹੋ।
ਲਓ ਜੀ, ਸ਼ਾਮਾਂ ਦਾ ਟਾਈਮ ਹੋ ਗਿਆ, ਕੰਮ ਕਰ ਕਰ ਤੇ ਮੌਸਮ ਤਾਂ ਬਹੁਤ ਵਧੀਆ ਸਾਫ਼ ਹੋ ਗਿਆ ਹੁਣ ਸਮਝਿਆ। ਹੁਣ ਦੇਖੋ ਕਿੰਨਾ ਸੋਹਣਾ ਚੰਦ ਤਾਰਾ, ਐਨ ਸਾਫ਼ ਦੀਂਦਾ ਮੌਸਮ। ਤਿੰਨ ਤੇ ਚਾਰ ਤਰੀਕ ਨੂੰ ਫੇਰ ਗੜਬੜ ਦੱਸਤੀ, ਪਰ ਪਰਮਾਤਮਾ ਸੁੱਖ ਰੱਖੇ। ਜਿਵੇਂ ਲੰਘਿਆ ਟਾਈਮ ਆਹ ਇੱਕ ਨੇ ਲੰਘ ਜਾਵੇ, ਸੁੱਖ ਸ਼ਾਂਤੀ ਨਾਲ ਲੰਘ ਜਾਵੇ ਡੇਢ ਮਹੀਨਾ ਹੁਣ ਬਾਬਾ ਰੱਖੇ ਕਿਰਪਾ। ਜਦੋਂ ਲੋੜ ਸੀ ਉਦੋਂ ਆਇਆ ਨਹੀਂ, ਹੁਣ ਲਗਾਤਾਰ ਇਹ ਤੀਜੇ ਦਿਨ ਚੌਥੇ ਦਿਨ ਸਪੈਲ ਬਣਦੇ ਜਾਂਦੇ ਨੇ ਬਾਰਿਸ਼ ਦੇ। ਤਿੰਨ ਚਾਰ ਤੋਂ ਬਾਅਦ ਨੌ ਦਸ ਦਾ ਦਸ ਦਾ। ਮੈਂ ਉਧਰ ਜਿੰਦਾ ਲਾਇਆ ਵਾ।
ਨਿਬੜ ਕੇ ਕੰਮ ਕਾਰ। ਇੰਗਲੈਂਡੀਆ ਆ ਗਿਆ ਅੱਜ, ਉਹਦਾ ਵੀ ਆੜੀ ਆਇਆ ਹੋਇਆ ਮਿਲਣ ਅੱਜ। ਸਾਡੇ ਵਾਲਾ ਤਪਨ ਵੀ ਸਵੇਰ ਦਾ ਉਹਦੇ ਨਾਲ ਆ। ਵੀ ਗੱਡੀ ਲੈ ਕੇ ਸਵੇਰ ਦੇ ਪਹਿਲਾਂ ਨਿਕਲਿਆ ਸੀ, ਹੁਣ ਪਤਾ ਨਹੀਂ ਹੁਣ ਉਹਦਾ ਆੜੀ ਆਇਆ ਹੋਇਆ ਇੱਕ ਮਿਲਣ, ਹੁਣ ਵੀ ਉੱਥੇ ਹੀ ਆ। ਮੈਂ ਦੇਖ ਲਾ, ਉਹ ਬੰਦੇ ਦੀ ਘਰ ਵਾਲੀ ਕਹਿੰਦੀ ਉਹ ਚੱਕ ਗਿਆ, ਆਇਆ ਨਹੀਂ ਹੁਣ ਤੱਕ। ਚਲੋ ਲਾਈਟਾਂ ਲਾਈਏ। ਸਤਨਾਮ। ਲਾਈਟਾਂ ਲਾ ਕੇ ਜਿੰਦਾ ਲਾਈਏ ਇੱਧਰ। ਸਵੇਰੇ ਆਵਾਂਗੇ ਫਿਰ ਇੱਧਰ ਨੂੰ।